ਆਓ
ਇੱਧਰ ਆ ਜੀ, ਉਸ ਉਸ ਇੱਧਰ ਹੋ ਜੀ, ਬਸ ਇੱਧਰ ਨੂੰ ਹੋ ਜੀ।
ਏਸੀ ਵਾਲਾ ਕਿਹੜਾ ਸੀਗਾ?
ਆ ਦੇਖੋ, ਆ ਇਹ ਆ ਏਸੀ ਕਿੱਥੇ ਲੱਗਿਆ ਹੋਇਆ ਜੀ? ਏਸੀ ਚਮਕ ਰਿਹਾ ਸਾਹਮਣੇ ਨਾਲ ਦਾ। ਇੱਥੋਂ ਖੱਬੇ ਹੋ ਜਾਓ ਸਰ, ਇੱਥੋਂ ਖੱਬੇ ਹੋ ਜਾਓ ਸਰ। ਅੰਦਰ ਲੱਗਿਆ ਹੋਇਆ।
ਦੇਖ ਅਹ ਜਸਵੰਤ ਜੀ,
ਪਾਸੇ ਹੋ ਜਾ, ਉਹ ਲਾਈਟ ਜਗਾ ਪਤਾ ਲਾ ਕੀ ਆ ਇਹ?
ਹਾਂਜੀ,
ਇਹ ਕੀ ਹੈ?
ਚਿੱਟਾ ਹੀ ਹੈ ਜੀ।
ਚਿੱਟਾ ਏ। ਆ ਦੇ ਭੈਣ
ਤੇ ਸ਼ਰੇਆਮ ਦੇਖੋ ਜੀ, ਮੰਜੇ ਦੇ ਪਾਵੇ ਚ ਪਾਇਆ ਸਰ ਚਿੱਟਾ, ਤਾਂ ਸ਼ਰੇਆਮ ਵੇਚਦੇ ਨੇ ਸਰ।
ਆ ਆ ਬੁੜੀ ਨੂੰ ਵੀ ਜਾਣਨਾ ਨਹੀਂ।
ਨਹੀਂ ਨਹੀਂ, ਜਾਣੇ ਦਿੰਦੇ ਆਪਾਂ। ਉਹ ਰੱਖੋ ਜੀ ਇੱਥੇ, ਇਹਦੇ ਵਿੱਚ ਕੱਢਦੇ ਹੋਰ ਕਿਹੜਾ ਲਿਫਾਫਾ ਦੇ, ਲਿਫਾਫੇ ਚ ਪਾਈਏ ਸਮਾਨ ਸਮਾਨ।
ਹੋਰ ਵੀ ਦੇ ਇਹਦਾ ਸਰਟੀ ਇਹਦਾ ਸਰਟੀਫਿਕੇਟ ਕਰ ਲਾ ਵੈਸੇ।
ਓਕੇ ਓਕੇ ਗੁੱਡ। ਉਹ ਟਰਾਮਾਡੋਲ।
ਹਾਂ, ਆ ਮਿਲ ਗਿਆ ਚਿੱਟਾ ਪਾਵਿਆਂ ਚੋਂ, ਪਾਵੇ ਚੋਂ ਚਿੱਟਾ ਜੀ ਦਿਖਾ ਦੇ।
ਇਹ ਵਾਲਾ ਕੀ ਆ? ਚਰਸੀ ਕੀ ਆ?
ਆ ਹੋਰ ਪਿਆ ਇੱਕ ਮਿੰਟ, ਉਹਦਾ ਭਰਿਆ ਪਿਆ।
ਚਿੱਟਾ।
ਇੱਕ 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 ਕੈਮਰਾ ਮਾਰਨਾ। ਅੱਛਾ, ਓਕੇ।
ਆ ਸਰ ਹੋ ਗਈਆਂ।
ਠੀਕ ਹੈ।
ਮੈਂ
ਠੀਕ ਖਾਲਾ ਜੀ।
ਆ ਪਾਵਾ ਕੱਢ
ਅੱਛਾ, ਮੁੱਦਾ ਕਰਦੇ ਆ ਜੀ। ਉਹ ਡੰਡਾ ਫੜ, ਉਹ ਡੰਡਾ ਫੜੇ।
ਆੜੇ ਥੱਲੇ। ਓਏ ਉਹ ਖੇਡਣਾ ਜਾਵੇ, ਖੇਡਣਾ ਜਾਵੇ। ਥੱਲੇ ਕਾਗਜ਼ ਰੱਖ ਲੈ, ਥੱਲੇ ਕਾਗਜ਼ ਰੱਖ, ਬੜਾ ਰੱਖ, ਖੜ ਜਾ, ਆ ਰੱਖ ਥੱਲੇ, ਆਓ ਰੱਖ, ਆਓ
ਉਹ ਸਮਾਨ ਪਾਵੇ ਲਿਫਾਫਾ ਲੈ ਚੱਲਦੇ ਜੀ। ਅੱਛਾ ਜੀ, ਬਸ ਮੈਂ ਇੱਧਰ ਬਾਜ਼ਾਰ ਤੇ ਆ ਫਿਰ ਤੁਸੀਂ ਕਿੱਥੇ ਨੂੰ ਹੋਰ ਕਿੱਦਾਂ?
ਆ
ਮੈਂ ਉਰੇ ਬਾਜ਼ਾਰ ਤੇ ਗਏ, ਇੱਧਰ ਨੂੰ ਆ ਜਾਓ ਆਪਣੇ ਜਗ੍ਹਾ ਆਪਣਾ ਪੰਜਾਬ ਕ੍ਰੋਸਿੰਗ ਜਾਂ ਗਵਰਨਮੈਂਟ ਜਾਂ ਉੱਧਰ ਹੀ ਆ ਜਾਓ ਹਾਈਵੇ ਅੱਡੇ।
ਆ ਕਿੰਨਾ ਆਪਾਂ ਛੱਡ ਚੱਲੇ ਸੀ, ਮੈਂ ਨਾਂ ਦੇਖਦਾ ਹਾਂ ਕਿੰਨਾ ਲਿਆ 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 ਲਿਆ।
ਆ ਕੁੜੀਓ ਲੈ ਕੇ ਆ, ਇਹਨੂੰ ਵੀ ਫੜਾ। ਹਾਂ,
ਆ ਫੜ ਲੈ, ਜਾਣਨਾ ਨਹੀਂ, ਉਹ ਨਾਲ ਹੀ ਲੈ ਲੈ।
ਇਹਦੇ ਬਾਹਾਂ ਦੋਨੇ ਦੀਆਂ।
ਖੰਨਾ 'ਚ ਕਾਸੋ ਆਪਰੇਸ਼ਨ ਚਲਾਇਆ ਗਿਆ। ਨਸ਼ਾ ਤਸਕਰੀ ਦਾ ਹੌਟਸਪੌਟ ਮੰਨਿਆ ਜਾਂਦੀ ਮੀਟ ਮਾਰਕੀਟ 'ਚ ਕਰੀਬ ਸੌ ਮੁਲਾਜ਼ਮ ਰੇਡ ਕਰਨ ਪੁੱਜੇ। ਇਸ ਮੌਕੇ ਪੁਲਿਸ ਨੂੰ ਨਵਾਂ ਠਿਕਾਣਾ ਲੱਭਿਆ। ਨਸ਼ਾ ਤਸਕਰਾਂ ਨੇ ਮੰਜੇ ਦੇ ਪਾਵੇ ਦੇ ਵਿੱਚ ਹੈਰੋਇਨ ਅਤੇ ਸਮੈਕ ਲੁਕੋ ਕੇ ਰੱਖੀ ਸੀ। ਇਸ ਆਪਰੇਸ਼ਨ ਦੌਰਾਨ ਕਈ ਵਿਅਕਤੀ ਹਿਰਾਸਤ 'ਚ ਲਿੱਤੇ ਗਏ। ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਉੱਥੇ ਹੀ ਇਸ ਤੋਂ ਇਲਾਵਾ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡ ਤੇ ਵੀ ਕਾਸੋ ਆਪਰੇਸ਼ਨ ਚਲਾਇਆ ਗਿਆ।
ਐਸਐਸਪੀ ਖੰਨਾ ਮੈਡਮ ਅਮਨੀਤ ਕੌਂਡਲ ਜੀ ਦੀ ਰਹਿਨੁਮਾਈ ਹੇਠ ਅਸੀਂ ਮੀਟ ਮਾਰਕੀਟ 'ਚ, ਜਿਹੜਾ ਕਿ ਸਾਨੂੰ ਪਤਾ ਹੌਟ ਸਪੌਟ ਹੈਗੇ ਨੇ ਜਿੱਥੇ ਥੋੜ੍ਹਾ ਬਹੁਤਾ ਨਸ਼ਾ ਵਿਕਦਾ, ਇੱਥੇ ਅੱਜ ਅਸੀਂ ਉੱਥੇ ਰੇਡ ਕਰਕੇ ਕਰੀਬਨ ਅੱਠ ਦਸ ਬੰਦੇ ਅਸੀਂ ਰਾਊਂਡ ਅਪ ਕੀਤੇ ਨੇ ਅਤੇ ਉਸ ਤੋਂ ਬਾਅਦ ਇਹਨਾਂ ਦੇ ਵੈਰੀਫਿਕੇਸ਼ਨ ਕਰ ਰਹੇ ਹਾਂ। ਜਿਨ੍ਹਾਂ ਦੇ ਪਹਿਲਾਂ ਮੁਕੱਦਮੇ ਦਰਜ ਹੈ, ਜਿਨ੍ਹਾਂ ਕੋਲੋਂ ਸਾਨੂੰ ਕੁਛ ਆਪਣਾ ਨਸ਼ੀਲਾ ਪਦਾਰਥ ਮਿਲਿਆ, ਉਹਦੇ ਖਿਲਾਫ ਅਸੀਂ ਐਫ I R register ਕਰ ਰਹੇ ਹਾਂ ਅਤੇ ਜਿਹੜੇ ਦੂਜੇ ਬੰਦੇ ਨੇ ਉਹਨਾਂ ਦੇ ਖਿਲਾਫ ਅਸੀਂ ਇੱਕ ਸੌ ਦਸ ਦੇ ਕਲੰਦਰੇ ਦੇ ਰਹੇ ਹਾਂ ਕੋਰਟ 'ਚ, ਆਪਣੇ ਐਸ ਡੀ ਐਮ ਸਾਹਿਬ ਦੀ ਅਦਾਲਤ 'ਚ।
ਸਰ, ਇਹ ਜਿਸ ਤਰ੍ਹਾਂ ਅੱਜ ਤੁਸੀਂ ਕਈ ਐਸੀ ਜਗ੍ਹਾ ਵੀ ਉੱਥੇ ਲੱਭੀਆਂ ਨੇ ਜਿੱਥੋਂ ਕੁਛ ਸਮਾਨ ਵੀ ਬਰਾਮਦ ਹੋਇਆ, ਉਹ ਕਿੱਥੇ ਸਾਰੇ ਲੁਕੋ ਕੇ ਰੱਖਦੇ ਸੀ?
ਅੱਜ ਅਸੀਂ ਇੱਕ ਬੜੀ ਸੋਚਣ ਵਾਲੀ ਗੱਲ ਹੈ, ਇੱਕ ਪੁਰਾਣੇ ਜਿਵੇਂ ਮੰਜੇ ਹੁੰਦੇ ਨੇ, ਉਹ ਮੰਜੇ ਦੇ ਪਾਵੇ ਦੇ ਵਿੱਚ ਉਹਨਾਂ ਨੇ ਲੁਕੋ ਕੇ ਰੱਖਿਆ ਸੀਗਾ ਅਤੇ ਅਸੀਂ ਉੱਥੋਂ ਤਕਰੀਬਨ ਅੱਠ ਦਸ ਗ੍ਰਾਮ ਜਿਹੜਾ ਹੈਗਾ ਆਪਣਾ ਹਰੀਨ ਹੈਰੋਇਨ ਕੱਢੀ ਆ। ਉਹਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ। ਪਹਿਲਾਂ ਉਹਨਾਂ ਦੇ ਫਾਦਰ ਦੇ ਖਿਲਾਫ, ਉਹਨਾਂ ਦਾ ਬੇਟਾ ਸ਼ਿਵਮ ਸੀ, ਉਹਦੇ ਖਿਲਾਫ ਵੀ ਅਸੀਂ ਕੇਸ ਰਜਿਸਟਰ ਕੀਤੇ ਸੀਗੇ। ਅੱਜ ਉਹਨਾਂ ਦੀ ਮਦਰ ਅਤੇ ਸ਼ਿਵਮ ਦੀ ਵਾਈਫ ਹੈ, ਉਹ ਫੜੀ ਗਈ ਆ ਹੀਰੋਇਨ ਦੇ ਨਾਲ। ਅਸੀਂ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਸਰ, ਇਹ ਏਰੀਆ ਕਾਫੀ ਦੇਰ ਤੋਂ ਜਿਹੜਾ ਹੌਟਸਪੌਟ ਰਿਹਾ, ਇਹਨੂੰ ਪੂਰਾ ਡਰੱਗ ਫ੍ਰੀ ਕਰਨ ਲਈ ਅੱਗੇ ਕੀ ਉਪਰਾਲੇ ਕਰ ਰਹੇ ਜੀ?
ਸਾਡਾ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ, ਪੰਜ ਦਿਨ ਅਸੀਂ ਲਗਾਤਾਰ ਇਸੇ ਏਰੀਏ 'ਚ ਹੀ, ਹੌਟਸਪੌਟ ਏਰੀਏ 'ਚ ਹੀ ਕਾਸੋ ਆਪਰੇਸ਼ਨ ਕਰ ਰਹੇ ਹਾਂ ਲਗਾਤਾਰ ਪੰਜ ਦਿਨ ਵਾਸਤੇ ਅੱਗੇ।
ਇਸ ਤੋਂ ਇਲਾਵਾ ਸਰ, ਹੋਰ ਕਿਹੜੀ ਕਿਹੜੀ ਥਾਵਾਂ 'ਤੇ ਕੀਤੇ ਗਏ?
ਅੱਜ ਅਸੀਂ ਰੇਲਵੇ ਸਟੇਸ਼ਨ 'ਤੇ ਪਲੱਸ ਬੱਸ ਸਟੈਂਡਾਂ 'ਤੇ, ਉੱਥੇ ਵੀ ਅਸੀਂ ਕਾਸੋ ਆਪਰੇਸ਼ਨ ਕੀਤਾ। ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਸੀਗੀਆਂ ਵੀ CASO operation bus stand plus railway station 'ਤੇ ਵੀ ਕੀਤੇ ਨੇ। ਉੱਥੇ ਵੀ ਅਸੀਂ ਕਈ ਸ਼ੱਕੀ ਵਿਅਕਤੀ ਰਾਊਂਡ ਅਪ ਕੀਤੇ ਨੇ।